ਇਸ ਵੱਲੋਂ ਦੋ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੋਂ ਦੋਨਾਂ ਤੋਂ 50 ਗ੍ਰਾਮ ਚਿੱਟਾ ਬਰਾਮਦ ਹੋਇਆ ਹੈ। ਇਹਨਾਂ ਨੂੰ ਸੂਚਨਾ ਮਿਲਣ ਤੇ ਫਤਿਹਪੁਰ ਤੋਂ ਜਿਹੜਾ ਸੂਆ ਆ ਰਿਹਾ ਹੈ, ਉਸ ਦੇ ਨਜ਼ਦੀਕ ਚੈਕਿੰਗ ਕਰੀ ਗਈ ਤਾਂ ਉਸ ਦੇ ਵਿੱਚ ਦੋਵਾਂ ਤੋਂ ਇੱਕ ਤੋਂ 30 ਗ੍ਰਾਮ ਤੇ ਇੱਕ ਤੋਂ 20 ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਇਆ। ਦੋਵਾਂ ਦੇ ਖਿਲਾਫ NDPS act ਕੇ ਤਹਿਤ, ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਦੋਵਾਂ ਨੂੰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕੀਤੀ ਜਾਵੇਗੀ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਇੰਦਰਪਾਲ ਸਿੰਘ ਬਾਠ ਵੱਲੋਂ ਦਿੱਤੀ ਗਈ।
ਇਹ ਕੱਲ੍ਹ ਸਾਈਡ ਅੰਦਰ ਬੇਅੰਤ ਸਿੰਘ ਸਾਡਾ ਗਸ਼ਤ ਦੇ ਸਬੰਧ 'ਚ ਕੱਚੇ ਰਸਤੇ ਸੂਏ ਪਟੜੀ ਜਿਹੜੀ ਹੈਗੀ ਨਾਮਧਾਰੀ ਕਲੋਨੀ ਤੋਂ ਫਤਿਹਪੁਰ ਨੂੰ ਜਾ ਰਹੇ ਸੀ, ਤਾਂ ਨੇੜੇ ਫਤਿਹਪੁਰ ਕਰੀਬ ਕਿਲੋਮੀਟਰ ਇਹਨਾਂ ਨੂੰ ਕੱਚੇ ਰਸਤੇ ਤੇ ਦੋ ਮੋਟਰਸਾਈਕਲ ਸਵਾਰ ਅੱਗੋਂ ਆ ਰਹੇ ਸੀ, ਜੋ ਦੇਖ ਕੇ ਇੱਕਦਮ ਮੋਟਰਸਾਈਕਲ ਭਜਾਉਣ ਲੱਗੇ, ਜਿਨ੍ਹਾਂ ਨੂੰ ਕਾਬੂ ਕਰਕੇ ਬੇਅੰਤ ਸਿੰਘ ਨੇ ਨਾਮ ਪਤਾ ਪੁੱਛਿਆ, ਜਿਨ੍ਹਾਂ ਆਪਣਾ ਨਾਮ ਦੱਸਿਆ, ਇੱਕ ਤਾਂ ਮਨਪ੍ਰੀਤ ਸਿੰਘ, ਇੱਕ ਦਾ ਸੀਗਾ ਹਰਸ਼ਵੀਰ, ਦੋਵੇਂ ਕਾਕੜਾ ਪਿੰਡ ਦੇ ਰਹਿਣ ਵਾਲੇ ਨੇ, ਜਿਨ੍ਹਾਂ ਨੂੰ ਸ਼ੱਕ ਦੀ ਬਿਨਾਹ ਤੇ ਕਾਬੂ ਕਰਕੇ ਫਿਰ ਅਸੀਂ ਮਾਨਯ ਸੀ ਨੇ ਜਾ ਕੇ ਮੌਕੇ ਤੇ ਇਹਨਾਂ ਦੀ ਹਸਬ ਜਾਬਤਾ ਤਲਾਸ਼ੀ ਕੀਤੀ, ਜਿਨ੍ਹਾਂ ਪਾਸੋਂ ਜਿਹੜਾ ਸੀਗਾ ਮਨਪ੍ਰੀਤ 30 ਗ੍ਰਾਮ ਚਿੱਟਾ ਮਿਲਿਆ ਉਹਦੀ ਜੇਬ ਚੋਂ ਅਤੇ ਹਰਸ਼ਵੀਰ ਤੋਂ 20 ਗ੍ਰਾਮ ਚਿੱਟਾ ਬਰਾਮਦ ਹੋਇਆ।
ਕੀ ਬਰਾਮਦਗੀ ਹੋਈ?
ਦੋਵਾਂ ਕੋਲ 50 ਗ੍ਰਾਮ ਚਿੱਟਾ ਹੀਰਨ ਬਰਾਮਦ ਕੀਤੀ ਗਈ।
ਕਿਸ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੋਇਆ ਦੋਵਾਂ ਦੇ ਖਿਲਾਫ?
ਹਾਂਜੀ, 2185 NDPS act ਤੇ।
ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੋਇਆ?
ਹਾਂਜੀ
ਅੱਜ ਕੋਰਟ ਪੇਸ਼ ਕਰੋਗੇ ਇਹਨੂੰ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਜੀ ਅੱਜ।
ਪੁਰਸ਼ੋਤਮ ਕੌਸ਼ਿਕ, Samana News.